ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਦਾਲ ਬਣਾਉਣ ਲੱਗੇ ਆ ਆਪਾਂ ਅੱਜ ਬਿਲਕੁਲ ਅਲੱਗ ਜਿਹੀ। ਇੱਕ ਕੌਲੀ ਮੂੰਗੀ ਤੇ ਛੋਲਿਆਂ ਦੀ ਜਿਹੜੀ ਆ ਸਾਬਤੀ ਮੂੰਗੀ ਛੋਲਿਆਂ ਦੀ ਦਾਲ ਦਲੀਓ ਧੋ ਲਈ ਚੰਗੀ ਤਰ੍ਹਾਂ, ਕੂਕਰ 'ਚ ਪਾ ਦਿੱਤੀ ਆ। ਹੁਣ ਇਹਦੇ ਵਿੱਚ ਆਪਾਂ ਪਾਣੇ ਆ ਜੀ ਤਿੰਨ ਟਮਾਟਰ, ਜਿਹੜੇ ਮੈਂ ਦੋ ਦੋ ਪੀਸ ਕਰ ਲਏ ਇਹਨਾਂ ਦੇ। ਧੋ ਲੈਣੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਆਪਾਂ। ਦੋ ਦੋ ਪੀਸ ਕਰਕੇ ਤਿੰਨ ਟਮਾਟਰ ਪਾ ਦਿੱਤੇ ਆ। ਦੋ ਪਿਆਜ਼ ਜਿਹੜੇ ਉਹ ਵੀ ਦੋ ਦੋ ਪੀਸ ਕਰਕੇ ਪਾ ਦੇਣੇ ਆ। ਬਹੁਤ ਹੀ ਛੇਤੀ ਬਣਦੀ ਆ, ਬਹੁਤ ਹੀ ਟੇਸਟੀ ਬਣਦੀ ਆ। ਤੇ ਅਸੀਂ ਜਿਹੜੀ ਬਣਾ ਕੇ ਖਾਧੀ ਆ ਵੀਡੀਓ ਜਿਹੜੀ ਆਪਾਂ ਬਾਅਦ ਚ ਅਪਲੋਡ ਕਰਦੇ ਆ। ਬਹੁਤ ਜ਼ਿਆਦਾ ਟੇਸਟੀ ਦਾਲ ਬਣ ਕੇ ਤਿਆਰ ਹੋਈ ਹੈ ਇਹ। ਹਰੀਆਂ ਮਿਰਚਾਂ ਪਾਤੀਆਂ ਤੇ ਘੀਆ ਛੋਟਾ ਜਿਹਾ ਕੱਟਿਆ ਮੈਂ, ਉਹ ਪਾ ਦਿੱਤਾ ਆ। ਤੇ ਇਹ ਹੈਗਾ ਜੀ ਬਾਥੂ, ਬਾਥੂ ਜਿਹੜਾ ਆ ਇਹ ਕੱਟ ਕੇ ਆਪਾਂ ਵਿੱਚ ਪਾ ਦਿੱਤਾ ਆ। ਐਦਾਂ ਇੱਕ ਵਾਰ ਦਾਲ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਇਹ ਤਿਆਰ ਹੁੰਦੀ ਆ ਤੇ ਬਹੁਤ ਛੇਤੀ ਬਣ ਜਾਂਦੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਹੁਣ ਆਪਾਂ ਪਾ ਦਿੱਤਾ ਨਮਕ ਟੇਸਟ ਅਨੁਸਾਰ ਜਿੰਨੀ ਕੁ ਦਾਲ ਆ, ਤੇ ਹਲਦੀ। ਮਿਰਚਾਂ ਆਪਾਂ ਹਰੀਆਂ ਪਾ ਦਿੱਤੀਆਂ ਵਿੱਚ ਪਹਿਲਾਂ ਹੀ ਕੱਟ ਕੇ, ਹਲਦੀ ਤੇ ਨਮਕ ਪਾ ਦਿੱਤਾ ਆ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਪਾਣੀ, ਜਿੰਨੀ ਕੁ ਦਾਲ ਆਪਣੀ ਹੈਗੀ ਉਨਾ ਕੱਪ ਇਹਦੇ ਵਿੱਚ ਪਾਣੀ ਪਾ ਦੇਣਾ ਹੈ। ਤਿੰਨ ਗਲਾਸ ਆਪਾਂ ਪਾਣੀ ਦੇ ਪਾ ਦਿੱਤੇ ਆ। ਤੇ ਹੁਣ ਇਹਦਾ ਢੱਕਣ ਬੰਦ ਕਰਕੇ ਆਪਾਂ ਇਹਦੀਆਂ ਜਿਹੜੀਆਂ ਆ ਤਿੰਨ ਸੀਟੀਆਂ ਲਵਾ ਕੇ ਤੇ ਇਹਦੀ ਜਿਹੜੀ ਭਾਫ ਆ ਵਿੱਚੇ ਰਹਿਣ ਦੇਣੀ ਆ, ਆਪਣੇ ਆਪੇ ਜਿਹੜੀ ਖਤਮ ਹੋਊਗੀ। ਤਿੰਨ ਸੀਟੀਆਂ ਆਪਾਂ ਬਸ ਲਵਾਉਣੀਆਂ ਇਹਨੂੰ। ਤਿੰਨ ਸੀਟੀਆਂ ਲਵਾ ਕੇ ਆਪਾਂ ਗੈਸ ਕਰ ਦੇਣਾ ਬੰਦ ਤੇ ਜਿਹੜੀ ਇਹ ਸਟੀਮ ਆ ਉਹ ਆਪਾਂ ਵਿੱਚੇ ਰਹਿਣ ਦੇਣੀ ਆ। ਤੇ ਫਿਰ ਇਹਦਾ ਆਪਾਂ ਜਿਹੜਾ ਅਲੱਗ ਇੱਕ ਛੋਟਾ ਜਿਹਾ ਤੜਕਾ ਤਿਆਰ ਕਰਦੇ। ਦੇਖੋ ਸਟੀਮ ਜਿਹੜੀ ਸੀਗੀ ਪੂਰੀ ਖਤਮ ਹੋ ਗਈ ਆ। ਦਾਲ ਦੇਖ ਸਕਦੇ ਤੁਸੀਂ ਐਨ ਬਣ ਗਈ ਆ, ਟਮਾਟਰ ਵੀ ਐਨ ਘੁਲ ਗਏ ਆ, ਪਿਆਜ਼ ਵੀ। ਹੁਣ ਆਪਾਂ ਆਲੂ ਮੈਸ਼ਰ ਦੇ ਨਾਲ ਜਿਹੜਾ ਆ ਇਹਨੂੰ ਸਾਰੀ ਨੂੰ ਮੈਸ਼ ਕਰ ਦਿੰਦੇ, ਕੜਛੀ ਦੇ ਨਾਲ ਵੀ ਕਰ ਸਕਦੇ ਆ ਕਿਉਂਕਿ ਐਨ ਪੱਕੀ ਹੋਆ ਘੁਲੀ ਹੋਆ ਦਾਲ ਸਾਰੀ। ਤੇ ਇਹਨੂੰ ਆਪਾਂ ਕਰਦੇ ਮੈਸ਼। ਬਹੁਤ ਹੀ ਸੋਹਣੀ ਇਹ, ਇਹਨੂੰ ਆਪਾਂ ਦਾਲ ਮਖਣੀ ਵੀ ਕਹਿ ਸਕਦੇ ਆ ਤੇ ਬਹੁਤ ਸੋਹਣੀ ਜਿਹੜੀ ਇਹ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਤੇ ਦੇਖੋ ਦਾਲ ਐਨ ਬਿਲਕੁਲ ਘੁਲ ਗਈ ਆ ਇਹ। ਤੇ ਹੁਣ ਇਹਦਾ ਇੱਕ ਛੋਟਾ ਜਿਹਾ ਆਪਾਂ ਤੜਕਾ ਇਹਨੂੰ ਲਾਣੇ ਆ। ਦੇਖ ਸਕਦੇ ਤੁਸੀਂ ਦਾਲ ਐਨ ਘੁਲੀ ਆ, ਜਿੱਦਾਂ ਦਾਲ ਮਖਣੀ ਆਪਾਂ ਬਾਜ਼ਾਰ ਖਾਂਦੇ ਆ ਨਾ ਜਾ ਕੇ ਰੈਸਟੋਰੈਂਟ ਵਿੱਚ, ਉੱਦਾਂ ਦੀ ਦਾਲ ਮਖਣੀ ਬਣ ਕੇ ਇਹ ਤਿਆਰ ਹੋ ਜਾਣੀ ਆ। ਆਪਾਂ ਮੂੰਗੀ ਛੋਲੇ ਪਾਏ ਆ ਤੇ ਉਹ ਆਪਾਂ ਮਾਂਹ ਤੇ ਰਾਜਮਾ ਬਣਾ ਲੈਂਦੇ ਆ। ਇਹ ਆਪਾਂ ਮੂੰਗੀ ਛੋਲੇ ਬਣਾਏ ਆ। ਤੇਲ ਗਰਮ ਹੋ ਗਿਆ, ਹਿੰਗ ਪਾ ਦਿੱਤੀ ਆ ਤੇ ਜੀਰਾ ਪਾ ਦਿੰਨੇ ਆ। ਰਾਈ ਪਾਈ ਆ, ਹਿੰਗ ਪਾਈ, ਰਾਈ ਪਾਈ, ਜੀਰਾ ਪਾਣੇ ਆ ਤੇ ਕਸੂਰੀ ਮੇਥੀ ਪਾਣੇ ਆ। ਇਹ ਜੀਰਾ ਪਾਇਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਮੇਥੀ।
ਤੇ ਬਸ ਇਹਨਾਂ ਨੂੰ ਆਪਾਂ ਜਿਹੜਾ ਤੜਕ ਗਏ ਆ, ਇਹ ਚਟਕ ਗਏ ਐਨ। ਹੁਣ ਗੈਸ ਕਰਤਾ ਬੰਦ ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਜੀ ਦੇਗੀ ਮਿਰਚ, ਰੰਗ ਸੋਹਣਾ ਹੋ ਜਾਊਗਾ ਇਹਦੇ ਨਾਲ ਦਾਲ ਦਾ। ਤੇ ਹਿਲਾ ਲੈਂਦੇ ਤੜਕੇ ਨੂੰ ਇਹਨੂੰ ਚੰਗੀ ਤਰ੍ਹਾਂ। ਤੇ ਹੁਣ ਜਿਹੜੀ ਦਾਲ ਹੈਗੀ ਆਪਣੀ, ਗੈਸ ਆਪਾਂ ਬੰਦ ਕੀਤਾ ਆ, ਤੇ ਜਿਹੜੀ ਦਾਲ ਆਪਣੀ ਆਪਾਂ ਸਾਰੀ ਇਹਦੇ ਵਿੱਚ ਹੁਣ ਪਾ ਦੇਣੀ ਆ ਤੇ ਪਾ ਕੇ ਕਰ ਦੇਣੀ ਆ ਮਿਕਸ। ਤੇ ਇੱਕ ਚੀਜ਼ ਮੈਂ ਇਹਦੇ ਵਿੱਚ ਪਾਉਣੀ ਭੁੱਲ ਗਈ ਜੀ, ਅਦਰਕ ਲਸਣ ਜਿਹੜਾ ਮੈਂ ਕ੍ਰਸ਼ ਕਰਕੇ ਰੱਖਿਆ ਸੀ ਉਹ ਮੈਂ ਭੁੱਲ ਗਈ ਆ। ਤੇ ਉਹ ਹੁਣ ਆਪਾਂ ਜਿਹੜਾ ਉਹਦਾ ਅਲੱਗ ਤੋਂ ਉਹਨੂੰ ਦੇਸੀ ਘਿਓ ਦਾ ਚਮਚਾ ਪਾ ਕੇ ਉਹਨੂੰ ਅਲੱਗ ਤੋਂ ਐਨ ਲਾਲ ਕਰਕੇ ਇਹਦੇ ਵਿੱਚ ਫਿਰ ਪਾਉਣੇ ਆ, ਕਿਉਂਕਿ ਅਸੀਂ ਬਣਾ ਕੇ ਖਾ ਲਈ ਰੈਸਪੀ ਦਾਲ ਜਿਹੜੀ ਆਪਾਂ ਜਿਹੜੀ ਵੀਡੀਓ ਬਾਅਦ ਚ ਅਪਲੋਡ ਕਰਨ ਲੱਗੇ, ਇਸ ਕਰਕੇ ਮੈਂ ਦੱਸਦੀ ਆ ਵੀ ਮੈਂ ਜਿਹੜੀ ਭੁੱਲ ਗਈ ਅਦਰਕ ਲਸਣ ਪਾਉਣਾ, ਇੱਕ ਪਾਸੇ ਪਿਆ ਰਹਿ ਗਿਆ ਉਹ। ਤੇ ਹਰਾ ਧਨੀਆ ਪਾ ਦਿੱਤਾ ਆ, ਇਹਨੂੰ ਵੀ ਮਿਕਸ ਕਰਦੇ ਆ। ਤੇ ਮਲਾਈ ਜਿਹੜੀ ਆਪਾਂ ਘਰ ਦੀ ਫਰੈਸ਼ ਮਲਾਈ ਜਿਹੜੀ ਆ ਮੈਸ਼ ਕੀਤੀ ਚੰਗੀ ਤਰ੍ਹਾਂ, ਤੇ ਉਹ ਆਪਾਂ ਪਾ ਦੇਣੀ ਵਿੱਚ, ਦਾਲ ਮਖਣੀ ਵਾਲੀ ਲੁੱਕ ਜਿਹੜੀ ਆ ਆਪਾਂ ਦੇਣੀ ਇਹਨੂੰ। ਤੇ ਬੜੀ ਵਧੀਆ ਇਹ ਜਿਹੜੀ ਦਾਲ ਇਸ ਤਰ੍ਹਾਂ ਬਣ ਕੇ ਮਿਕਸ ਜਿਹੀ ਤਿਆਰ ਹੋਈ, ਬਹੁਤ ਜ਼ਿਆਦਾ ਟੇਸਟੀ ਬਣੀ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਗੈਸ ਆਪਾਂ ਫਿਰ ਔਨ ਕਰਤਾ ਸੀ ਜਦੋਂ ਆਪਾਂ ਦਾਲ ਵਿੱਚ ਪਾ ਦਿੱਤੀ ਆ, ਦਾਲ ਰਲਾਈ ਆ, ਗੈਸ ਔਨ ਕਰਤਾ ਸੀ। ਤੇ ਮਲਾਈ ਜਿਹੜੀ ਆਪਾਂ ਰਲਾਈ ਉਹ ਆਪਾਂ ਜਿਹੜੀ ਆ ਤੇ ਐਨ ਚੰਗੀ ਤਰ੍ਹਾਂ ਇਹਦੇ ਵਿੱਚ ਦੇਖੋ ਐਦਾਂ ਦਾਲ ਮਖਣੀ ਦੇ ਉੱਤੇ ਪਾਈ ਹੁੰਦੀ ਆ, ਉਦਾਂ ਹੀ ਆਪਾਂ ਪਾ ਦਿੱਤੀ ਆ। ਬਹੁਤ ਸੋਹਣੀ, ਬਹੁਤ ਟੇਸਟੀ ਦਾਲ ਬਣ ਕੇ ਤਿਆਰ ਹੋਈ, ਅਸੀਂ ਬਣਾ ਕੇ ਖਾ ਲਈ ਹੈ ਜੀ। ਤੇ ਜਰੂਰ ਬਣਾਓ ਤੇ ਖਾਓ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਬਹੁਤ ਮਿਹਨਤ ਕਰਦੀ ਆ ਮੈਂ, ਬੜੀ ਮਿਹਨਤ ਨਾਲ ਵੀਡੀਓ ਤਿਆਰ ਕਰਦੀ ਆ। ਲਓ ਜੀ, ਦਾਲ ਤਿਆਰ ਹੋ ਗਈ ਆ। ਤੇ ਮੈਂ ਤੁਹਾਨੂੰ ਦੱਸਿਆ ਸੀ ਅਦਰਕ ਲਸਣ ਮੈਂ ਭੁੱਲ ਗਈ ਆ, ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਅਦਰਕ ਲਸਣ ਇਹਦੇ ਵਿੱਚ ਪਾ ਕੇ ਇਹਨੂੰ ਲਾਲ ਕਰਦੇ ਚੰਗੀ ਤਰ੍ਹਾਂ, ਤੇ ਫਿਰ ਇਹਨੂੰ ਆਪਾਂ ਦਾਲ ਦੇ ਵਿੱਚ ਰਲਾਉਨੇ ਆ। ਇਹ ਮੈਂ ਜਦੋਂ ਜੀਰਾ ਹਿੰਗ ਪਾਏ ਸੀ ਉਦੋਂ ਪਾਉਣਾ ਸੀ, ਪਰ ਸੌਰੀ ਮੈਨੂੰ ਭੁੱਲ ਗਈ ਯਾਦ। ਤੇ ਇਹ ਤੋਂ ਬਿਨਾਂ ਦਾਲ ਦਾ ਕੋਈ ਟੇਸਟ ਨਹੀਂ ਹੁੰਦਾ ਹੈਗਾ ਅਦਰਕ ਲਸਣ ਤੋਂ ਬਿਨਾਂ, ਤੇ ਅਸੀਂ ਤਾਂ ਜ਼ਰੂਰ ਪਾਈਦਾ। ਲਾਲ ਕਰਕੇ ਤੇ ਇਹਨੂੰ ਆਪਾਂ ਦਾਲ ਦੇ ਵਿੱਚ ਪਾ ਦਿੰਨੇ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰੋ ਮੇਰੇ ਚੈਨਲ ਨੂੰ, ਮੈਂ ਬਹੁਤ ਮਿਹਨਤ ਦੇ ਨਾਲ ਜਿਹੜੀਆਂ ਵੀਡੀਓ ਤਿਆਰ ਕਰਦੀ ਆ, ਇਕੱਲੀ ਮੈਂ ਪੂਰਾ ਕੰਮ ਕਰਦੀ ਆ, ਤੇ ਸਪੋਰਟ ਕਰਦਿਆ ਕਰੋ ਜੀ ਮੇਰੇ ਚੈਨਲ ਨੂੰ। ਲਓ ਜੀ, ਆਪਾਂ ਜਿਹੜਾ ਅਦਰਕ ਲਸਣ ਹੈ ਲਾਲ ਕਰਕੇ ਥੋੜ੍ਹੀ ਜਿਹੀ ਦਾਲ ਵਿੱਚ ਰਲਾ ਕੇ ਪਾ ਦਿੰਨੇ ਆ। ਤੇ ਤੁਸੀਂ ਵੀ ਬਣਾਓ ਤੇ ਖਾਓ ਜੀ, ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਦਾਲ ਜਿਹੜੀ ਮੇਰੇ ਤਰੀਕੇ ਨਾਲ ਬਣਾਈ ਉਹ ਕਿੱਦਾਂ ਦੀ ਬਣੀ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਕਸ ਕਰ ਦਿੰਨੇ ਆ ਇਹਨੂੰ ਵੀ ਹੁਣ ਜਿਹੜਾ ਆਪਾਂ ਅਦਰਕ ਲਸਣ ਪਾਇਆ ਤੇ ਇਹਦੇ ਨਾਲ ਹੀ ਦਾਲ ਦਾ ਜਿਹੜਾ ਆਪਾਂ ਨੂੰ ਟੇਸਟ ਵਧੀਆ ਆਊਗਾ। ਦੇਖੋ ਜੀ, ਦਾਲ ਜਿਹੜੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ, ਬਹੁਤ ਸੋਹਣੀ ਮਹਿਕ ਆਂਦੀ ਆ।